ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਇਹ ਵਿਸ਼ਾ ਇੱਕ ਭੈਣ ਵੱਲੋਂ ਪੁੱਛੇ ਹੋਏ ਸਵਾਲ ਦੇ ਆਧਾਰ ਤੇ ਆ। ਉਹ ਪੁੱਛਦੇ ਆ, ਕਹਿੰਦੇ ਭੈਣ ਜੀ ਸਾਨੂੰ ਘਰ ਦੇ ਵਿੱਚ ਆਈਆਂ ਕਾਲੀਆਂ ਕੀੜੀਆਂ ਬਾਰੇ ਦੱਸੋ ਕਿ ਇਹਨਾਂ ਦਾ ਘਰ ਦੇ ਵਿੱਚ ਆਉਣਾ ਸਾਨੂੰ ਕੀ ਸੰਕੇਤ ਦਿੰਦਾ ਹੈ, ਇਹਨਾਂ ਦਾ ਘਰ ਦੇ ਵਿੱਚ ਆਉਣਾ ਚੰਗਾ ਹੁੰਦਾ ਹੈ ਜਾਂ ਫਿਰ ਮਾੜਾ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਨੀ ਆ, ਸੋ ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਤੇ ਜੇਕਰ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ, ਇਹ ਵਿਚਾਰ ਤੁਹਾਨੂੰ ਚੰਗੇ ਲੱਗੇ, ਫਿਰ ਤੁਸੀਂ ਇਹ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਆਪਾਂ ਜੋ ਹਮੇਸ਼ਾ ਕਰਦੇ ਹਾਂ ਕਿ ਆਪਣੀ ਸੋਚ ਨੂੰ ਹਮੇਸ਼ਾ ਪੋਜ਼ਿਟਿਵ ਰੱਖੋ। ਕਦੇ ਵੀ ਕੋਈ ਮਾੜਾ ਖਿਆਲ, ਮਾੜਾ ਵਿਚਾਰ ਆਪਣੇ ਮਨ ਦੇ ਵਿੱਚ ਨਹੀਂ ਆਉਣ ਦੇਣਾ ਚਾਹੀਦਾ, ਕਿਉਂਕਿ ਜਿੱਦਾਂ ਦੀ ਸਾਡੀ ਸੋਚ, ਜਿੱਦਾਂ ਦੇ ਸਾਡੇ ਵਿਚਾਰ, ਉੱਦਾਂ ਦੇ ਹੀ ਅਸੀਂ ਬਣਦੇ ਜਾਂਦੇ ਹਾਂ। ਸਾਡੇ ਅੰਦਰ ਜੋ ਖਿਆਲ, ਜੋ ਵਿਚਾਰ ਵਾਰ-ਵਾਰ ਚੱਲਦੇ ਆ, ਉਹ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਜੇਕਰ ਤੁਸੀਂ ਆਪਣੇ ਲਈ ਚੰਗਾ ਸੋਚੋਗੇ ਤਾਂ ਯਕੀਨਨ ਤੁਹਾਡੇ ਨਾਲ ਚੰਗਾ ਹੋਵੇਗਾ, ਪਰ ਜੇ ਹਰ ਗੱਲ ਨੂੰ ਨੈਗੇਟਿਵ ਤਰੀਕੇ ਦੇ ਨਾਲ ਦੇਖੋਗੇ, ਕੋਈ ਨਾ ਕੋਈ ਮਾੜਾ ਖਿਆਲ ਮਨ ਦੇ ਵਿੱਚ ਬਿਠਾ ਲਓਗੇ, ਤਾਂ ਫਿਰ ਉਹ ਖਿਆਲ, ਉਹ ਵਿਚਾਰ ਸਿੱਧ ਹੁੰਦੇ ਆ। ਸੋ ਇਸ ਕਰਕੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ, ਪੋਜ਼ਿਟਿਵ ਰਹਿਣਾ ਹੈ। ਆਪਣੇ ਆਪ ਨੂੰ ਹਰ ਰੋਜ਼ ਸਵੇਰੇ ਉੱਠਦਿਆਂ ਸਾਰ ਹੀ ਪੋਜ਼ਿਟਿਵ ਵਿਚਾਰਾਂ ਦੇ ਨਾਲ ਭਰ ਲਿਆ ਕਰੋ ਕਿ ਮੇਰੇ ਨਾਲ ਜੋ ਹੋ ਰਿਹਾ ਹੈ ਚੰਗਾ ਹੋ ਰਿਹਾ ਹੈ ਤੇ ਜੋ ਅੱਗੇ ਹੋਵੇਗਾ ਇਸ ਤੋਂ ਵੀ ਚੰਗਾ ਹੋਵੇਗਾ। ਕਦੇ ਵੀ ਨੈਗੇਟਿਵ ਸੋਚ, ਨੈਗੇਟਿਵ ਵਿਚਾਰ ਆਪਣੇ ਮਨ ਦੇ ਵਿੱਚ ਨਹੀਂ ਆਉਣ ਦੇਣੇ ਚਾਹੀਦੇ। ਕਦੇ ਵੀ ਕਿਸੇ ਤਰ੍ਹਾਂ ਦਾ ਕੋਈ ਵਹਿਮ ਮਨ ਦੇ ਵਿੱਚ ਨਹੀਂ ਆਉਣ ਦੇਣਾ ਚਾਹੀਦਾ। ਕਿਸੇ ਵੀ ਚੀਜ਼ ਬਾਰੇ ਕੋਈ ਕੀ ਕਹਿੰਦਾ ਹੈ ਉਹਦੇ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜੋ ਸੋਚ, ਜੋ ਵਿਚਾਰ ਤੁਹਾਡੇ ਮਨ ਦੇ ਵਿੱਚ ਆ ਗਏ, ਉਹ ਇੱਕ ਨਾ ਇੱਕ ਦਿਨ ਸਿੱਧ ਹੋ ਜਾਣਗੇ। ਇਸ ਕਰਕੇ ਆਪਣੇ ਮਨ ਨੂੰ ਹਮੇਸ਼ਾ ਹੀ ਚੰਗੇ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ ਹੈ। ਤੇ ਸੰਗਤ ਜੀ, ਰਹੀ ਗੱਲ ਇਹਨਾਂ ਕੀੜੀਆਂ ਦੇ ਸਾਡੇ ਘਰ ਦੇ ਵਿੱਚ ਆਉਣ ਦੀ, ਤਾਂ ਬਜ਼ੁਰਗਾਂ ਦੇ ਮੂੰਹੋਂ ਅਕਸਰ ਤੁਸੀਂ ਵੀ ਇਹ ਗੱਲ ਸੁਣੀ ਹੋਣੀ ਆ ਕਿ ਕੀੜੀਆਂ ਨੂੰ ਘਰ ਦੇ ਵਿੱਚ ਰਿਜ਼ਕ 'ਚ ਵਾਧੇ ਦਾ ਸੰਕੇਤ ਮੰਨਿਆ ਜਾਂਦਾ ਹੈ। ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਉਹ ਘਰ ਬੜੇ ਕਰਮਾਂ ਵਾਲੇ, ਭਾਗਾਂ ਵਾਲੇ ਹੁੰਦੇ ਆ ਜਿੱਥੇ ਕੀੜੀਆਂ ਦਾ ਭੌਣ ਹੋਵੇ। ਕੀੜੀਆਂ ਘਰ ਦੇ ਵਾਧੇ ਦਾ ਸੰਕੇਤ ਆ, ਘਰ 'ਚ ਰਿਜ਼ਕ ਦਾ ਸੰਕੇਤ ਆ। ਪਰ ਸੰਗਤ ਜੀ, ਜੇ ਆਪਾਂ ਵੇਖੀਏ ਤਾਂ ਕੀੜੀਆਂ ਆਉਂਦੀਆਂ ਹੀ ਉੱਥੇ ਆ ਜਿੱਥੇ ਰਿਜ਼ਕ ਹੋਵੇ, ਜਿੱਥੇ ਇਹਨਾਂ ਨੂੰ ਕੁਝ ਖਾਣ ਪੀਣ ਨੂੰ ਮਿਲਦਾ ਏ। ਸਾਇੰਸ ਪੱਖ ਤੋਂ ਦੇਖੀਏ ਤਾਂ ਕੀੜੀਆਂ ਦੀ ਸੁੰਘਣ ਸ਼ਕਤੀ ਬਹੁਤ ਤੇਜ਼ ਹੁੰਦੀ ਆ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਨਾਜ ਘਰ ਦੇ ਵਿੱਚ ਖੁੱਲ੍ਹਾ ਰੱਖ ਕੇ ਦੇਖ ਲਓ, ਆਟਾ, ਚੌਲ, ਕਣਕ ਜਾਂ ਕੋਈ ਮਿੱਠੀ ਚੀਜ਼, ਇਹ ਕੀੜੀਆਂ ਪਤਾ ਨਹੀਂ ਕਿੱਥੋਂ ਆ ਜਾਂਦੀਆਂ ਨੇ। ਅਤੇ ਧਾਰਮਿਕ ਪੱਖ ਕਹਿੰਦਾ ਹੈ ਵੀ ਹਰ ਜੀਵ ਜੰਤੂ ਦਾ ਦਾਣਾ ਪਾਣੀ ਪਰਮਪਿਤਾ ਪਰਮਾਤਮਾ ਨੇ ਪਹਿਲਾਂ ਤੋਂ ਹੀ ਲਿਖਿਆ ਏ। ਜੀਵ ਨੂੰ ਧਰਤੀ ਤੇ ਬਾਅਦ ਚ ਭੇਜਿਆ, ਪਹਿਲਾਂ ਉਹਦੇ ਹਿੱਸੇ ਦੇ ਦਾਣੇ ਲਿਖੇ। ਜਹਾਂ ਦਾਣੇ ਤਹਾਂ ਖਾਣੇ। ਜਿੱਥੇ ਜਿੱਥੇ ਜਿਹਦੇ ਹਿੱਸੇ ਦੀ ਰੋਜੀ ਰੋਟੀ ਲਿਖੀ ਆ, ਹਿੱਸੇ ਦੇ ਦਾਣੇ ਲਿਖੇ ਆ, ਉਹਨੂੰ ਹਰ ਹਾਲ ਦੇ ਵਿੱਚ ਉੱਥੇ ਪਹੁੰਚਣਾ ਪੈਂਦਾ ਏ, ਆਪਣੇ ਹਿੱਸੇ ਦੇ ਦਾਣੇ ਖਾਣੇ ਪੈਂਦੇ ਆ। ਉਹ ਪਰਮਪਿਤਾ ਪਰਮਾਤਮਾ ਨੂੰ ਪਤਾ ਏ ਵੀ ਉਹਨੂੰ ਉਹਦੇ ਹਿੱਸੇ ਦੀ ਰੋਟੀ ਤੱਕ ਕਿਵੇਂ ਪਹੁੰਚਾਉਣਾ ਏ। ਪਰਮਪਿਤਾ ਪਰਮਾਤਮਾ ਜੀ ਆਪ ਹੀ ਬਹਾਨੇ ਬਣਾ ਕੇ ਜੀਵ ਨੂੰ ਉਹਦੇ ਹਿੱਸੇ ਦੀ ਰੋਜੀ ਰੋਟੀ ਤੱਕ ਪਹੁੰਚਾ ਦਿੰਦੇ ਆ। ਸੋ ਮਹਾਂਪੁਰਖ ਜੀ ਵੀ ਵਾਰ-ਵਾਰ ਇਹ ਗੱਲ ਸਮਝਾਉਂਦੇ ਆ ਕਿ ਸਾਡੇ ਘਰ ਦਾ ਅੰਨ ਜਦੋਂ ਵੀ ਕਿਸੇ ਦੇ ਮੂੰਹ ਦੇ ਵਿੱਚ ਪੈਂਦਾ ਏ, ਕੋਈ ਵੀ ਸਾਡੇ ਘਰ ਦੇ ਵਿੱਚੋਂ ਅੰਨ ਪਾਣੀ ਛਕਦਾ ਏ, ਤਾਂ ਕਦੇ ਵੀ ਇਹ ਨਾ ਸੋਚੋ ਇਹਨੇ ਸਾਡੇ ਘਰ ਦਾ ਖਾਧਾ, ਉਹ ਆਪਣੇ ਕਰਮ ਖਾ ਰਿਹਾ ਏ। ਹਰ ਬੰਦਾ ਆਪੋ ਆਪਣੇ ਕਰਮ ਖਾਂਦਾ ਏ। ਘਰ ਵਿੱਚ ਕੋਈ ਮਹਿਮਾਨ ਆ ਜਾਵੇ, ਉਹਨੂੰ ਮਾਲਕ ਦਾ ਸ਼ੁਕਰ ਸ਼ੁਕਰ ਕਰਕੇ ਭੋਜਨ ਪ੍ਰਸ਼ਾਦਾ ਛਕਾਓ। ਜੇ ਘਰ ਦੇ ਵਿੱਚ ਕੋਈ ਜੀਵ ਜੰਤੂ ਜਾਨਵਰ ਆਇਆ ਏ, ਕੋਈ ਵੀ ਬੇਜ਼ਬਾਨਾ ਆਇਆ, ਤੁਸੀਂ ਉਹਨੂੰ ਕੁਝ ਵੀ ਖਾਣ ਪੀਣ ਨੂੰ ਦਿੱਤਾ ਏ, ਇਹ ਨਾ ਸੋਚੋ ਇਹਨੇ ਸਾਡੇ ਘਰ ਦਾ ਖਾਧਾ। ਮਹਾਂਪੁਰਖ ਜੀ ਕਹਿੰਦੇ ਕੋਈ ਪਤਾ ਨਹੀਂ ਹੁੰਦਾ ਅੱਜ ਦਾ ਭੋਜਨ ਪ੍ਰਸ਼ਾਦਾ ਸਾਨੂੰ ਇਸ ਜੀਵ ਦੇ ਕਰਕੇ ਮਿਲਿਆ ਹੋਵੇ, ਉਹਦੇ ਹਿੱਸੇ ਦਾ ਪਰਮਾਤਮਾ ਨੇ ਸਾਡੇ ਘਰ ਦੇ ਵਿੱਚ ਲਿਖਿਆ ਸੀ, ਉਹਨੇ ਤਾਂ ਖਾਧਾ। ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਵਿੱਚ ਜਰੀਆ ਬਣਾਇਆ। ਸੋ ਮਾਲਕ ਦਾ ਸ਼ੁਕਰ ਸ਼ੁਕਰ ਕਰਕੇ ਹੀ ਖੁਦ ਭੋਜਨ ਪ੍ਰਸ਼ਾਦਾ ਛਕਣਾ ਚਾਹੀਦਾ ਹੈ ਅਤੇ ਜੇਕਰ ਕਿਸੇ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਦਾ ਮੌਕਾ ਮਿਲੇ ਤਾਂ ਹੋਰ ਵੀ ਸ਼ੁਕਰ ਕਰੋ। ਤੇ ਇਹ ਬੇਜ਼ਬਾਨਿਆਂ ਬਾਰੇ, ਪੰਛੀ ਪਰਿੰਦੇ ਜਾਨਵਰਾਂ ਬਾਰੇ ਤਾਂ ਅਕਸਰ ਹੀ ਇਹ ਗੱਲ ਸਮਝਾਈ ਜਾਂਦੀ ਹੈ ਵੀ ਇਹ ਜਿਹਦੇ ਵੀ ਘਰ ਦਾ ਖਾਂਦੇ ਆ ਨਾ, ਉਹਨੂੰ ਬਹੁਤ ਦੁਆਵਾਂ ਅਸੀਸਾਂ ਦਿੰਦੇ ਨੇ, ਉਸ ਘਰ ਦੀ ਸੁੱਖ ਸ਼ਾਂਤੀ, ਉਸ ਘਰ ਦੀ ਬਰਕਤ ਮੰਗਦੇ ਆ। ਸੋ ਜੇ ਇਹ ਕੀੜੀਆਂ ਸਾਡੇ ਘਰ ਦਾ ਕੋਈ ਅੰਨ ਪਾਣੀ ਖਾਂਦੀਆਂ ਵੀ ਆ ਨਾ, ਇਹਦੇ ਬਦਲੇ ਪਤਾ ਨਹੀਂ ਕਿੰਨੀਆਂ ਦੁਆਵਾਂ ਦਿੰਦੀਆਂ ਹੋਣਗੀਆਂ। ਬਾਕੀ ਇਹ ਛੋਟੇ ਜਿਹੇ ਜੀਵ ਤੋਂ ਸਾਨੂੰ ਬਹੁਤ ਸਾਰੀਆਂ ਸਿੱਖਿਆਵਾਂ ਮਿਲਦੀਆਂ ਨੇ, ਬਹੁਤ ਵੱਡੀਆਂ ਸਿੱਖਿਆਵਾਂ ਮਿਲਦੀਆਂ ਨੇ। ਜੇਕਰ ਆਪਾਂ ਇਹਨਾਂ ਸਿੱਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਢਾਲ ਲਈਏ ਤਾਂ ਸਾਡਾ ਜੀਵਨ ਬਹੁਤ ਹੀ ਸੁਖਮਈ ਬਣ ਜਾਵੇਗਾ। ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਸਿਖਾਉਂਦੀਆਂ ਨੇ। ਆਪਾਂ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੂੰ ਦਾਲਾਂ, ਆਟਾ, ਅਨਾਜ ਪਾਉਂਦੇ ਹਾਂ, ਪਰ ਕੋਈ ਵੀ ਜੀਵ ਜੰਤੂ ਕਿਸੇ ਦਾ ਮੁਹਤਾਜ ਨਹੀਂ ਆ। ਹਰ ਰੋਜ਼ ਉਹ ਆਪਣੀ ਰੋਜੀ ਰੋਟੀ ਦੇ ਲਈ ਸੰਘਰਸ਼ ਕਰਦੇ ਆ, ਰੋਜੀ ਰੋਟੀ ਨੂੰ ਪ੍ਰਾਪਤ ਕਰਨ ਦੇ ਲਈ ਮਿਹਨਤ ਕਰਦੇ ਆ। ਤੇ ਇਹ ਛੋਟਾ ਜਿਹਾ ਜੀਵ ਕੀੜੀ ਕਿਸੇ ਦੇ ਵੀ ਪੈਰ ਥੱਲੇ ਆ ਕੇ ਕੁਚਲਿਆ ਜਾ ਸਕਦਾ ਹੈ, ਮਾਰਿਆ ਜਾ ਸਕਦਾ ਹੈ, ਪਰ ਫੇਰ ਵੀ ਹਰ ਰੋਜ਼ ਆਪਣੇ ਭੌਣ ਦੇ ਵਿੱਚੋਂ ਬਾਹਰ ਆਉਂਦੀਆਂ ਨੇ, ਆਪਣੇ ਹਿੱਸੇ ਦਾ ਦਾਣਾ ਪਾਣੀ ਇਕੱਠਾ ਕਰਦੀਆਂ ਨੇ। ਸਿਆਣੇ ਕਹਿੰਦੇ ਵੀ ਇਹ ਕੀੜੀਆਂ ਆਪਸ ਦੇ ਵਿੱਚ ਏਕਾ ਕਰ ਲੈਣ ਤਾਂ ਵੱਡੇ ਵੱਡੇ ਪਹਾੜਾਂ ਨੂੰ ਖੋਖਲਾ ਕਰ ਸਕਦੀਆਂ ਨੇ, ਢਹਿ ਢੇਰੀ ਕਰ ਸਕਦੀਆਂ ਨੇ। ਕੰਧ ਤੇ ਚੜ੍ਹਦੀ ਹੋਈ ਕਿਸੇ ਕੀੜੀ ਨੂੰ ਦੇਖਣਾ, ਵਾਰ-ਵਾਰ ਭੁੰਜੇ ਡਿੱਗਦੀ ਆ, ਫਿਰ ਹਿੰਮਤ ਕਰਕੇ ਆਪਣੀ ਮੰਜ਼ਿਲ ਵੱਲ ਤੁਰ ਪੈਂਦੀ ਆ। ਕੀੜੀ ਆਪਣੇ ਭਾਰ ਤੋਂ ਕਈ ਗੁਣਾ ਵੱਧ ਭਾਰ ਚੁੱਕ ਕੇ ਤੁਰਦੀ ਆ। ਸੋ ਇਹ ਸਿੱਖਿਆਵਾਂ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਪ੍ਰੇਰਿਤ ਕਰਦੀਆਂ ਨੇ ਕਿ ਜੇ ਛੋਟਾ ਜਿਹਾ ਜੀਵ ਕੀੜੀ ਇੰਨੀ ਹਿੰਮਤ ਹੌਸਲਾ ਕਰਦਾ ਹੈ, ਆਪਣੇ ਜੀਵਨ ਦੇ ਵਿੱਚ ਸੰਘਰਸ਼ ਕਰਦਾ ਹੈ, ਤਾਂ ਫਿਰ ਆਪਾਂ ਕਿਉਂ ਨਹੀਂ? ਅਸੀਂ ਕਿਉਂ ਨਿੱਕੀ ਨਿੱਕੀ ਗੱਲ ਤੋਂ ਘਬਰਾ ਜਾਂਦੇ ਹਾਂ? ਕਿਉਂ ਦੂਜਿਆਂ ਤੇ ਆਸਾਂ ਉਮੀਦਾਂ ਲਾ ਕੇ ਬੈਠ ਜਾਂਦੇ ਹਾਂ? ਸਾਡੇ ਹਿੱਸੇ ਦੇ ਦਾਣੇ ਵੀ ਪਰਮ ਪਿਤਾ ਪਰਮਾਤਮਾ ਨੇ ਲਿਖੇ ਆ, ਸਾਡੀ ਵੀ ਰੋਜੀ ਰੋਟੀ ਲਿਖੀ ਆ। ਉਹਨੂੰ ਪ੍ਰਾਪਤ ਕਰਨ ਦੇ ਲਈ ਮਿਹਨਤ ਕਰਨੀ ਆ, ਸੰਘਰਸ਼ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਸੋਚ ਤੋਂ ਵੀ ਵੱਧ ਕੇ ਦਿੰਦੇ ਆ। ਸੋ ਮੁੱਕਦੀ ਗੱਲ ਇਹ ਆ ਵੀ ਜੇ ਚੰਗਾ ਸੋਚਾਂਗੇ ਤਾਂ ਸਾਡੇ ਨਾਲ ਚੰਗਾ ਹੋਵੇਗਾ। ਮਨ ਦੇ ਵਿੱਚ ਕਦੇ ਵੀ ਮਾੜੇ ਖਿਆਲ ਨਹੀਂ ਆਉਣ ਦੇਣੇ ਚਾਹੀਦੇ। ਇਹ ਜੀਵ ਜੰਤੂ ਪੰਛੀ ਪਰਿੰਦਿਆਂ ਤੋਂ ਸਿੱਖਿਆਵਾਂ ਲੈ ਕੇ ਅੱਗੇ ਵਧਣਾ ਹੈ। ਜੇ ਇਹਨਾਂ ਦਾ ਭਲਾ ਕਰ ਸਕਦੇ ਆ ਤਾਂ ਜ਼ਰੂਰ ਕਰੋ, ਇਹ ਬਦਲੇ 'ਚ ਬਹੁਤ ਦੁਆਵਾਂ ਅਸੀਸਾਂ ਦਿੰਦੇ ਨੇ। ਜਾਣ ਬੁੱਝ ਕੇ ਕਦੇ ਵੀ ਇਹਨਾਂ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ। ਇਹ ਵੀ ਪਰਮ ਪਿਤਾ ਪਰਮਾਤਮਾ ਦੇ ਬੱਚੇ ਆ, ਉਹਨਾਂ ਦੇ ਭੇਜੇ ਹੋਏ ਹੀ ਇਸ ਧਰਤੀ ਤੇ ਆਏ ਆ ਅਤੇ ਆਪੋ ਆਪਣੇ ਹਿੱਸੇ ਦਾ ਦਾਣਾ ਪਾਣੀ ਚੁਗ ਰਹੇ ਨੇ। ਸੋ ਹਰ ਰੋਜ਼ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ, ਆਪਣੇ ਜੀਵਨ ਦੇ ਵਿੱਚ ਨੇਕ ਕੰਮ ਕਰਕੇ ਆਪਣੇ ਪੁੰਨ ਬਣਾਉਣੇ ਆ, ਆਪਣੇ ਚੰਗੇ ਕਰਮ ਬਣਾਉਣੇ ਆ। ਮਹਾਂਪੁਰਖ ਜੀ ਕਹਿੰਦੇ ਵੀ ਜੇ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕੋਈ ਮਾੜਾ ਖਿਆਲ ਨਹੀਂ ਆ, ਮਾੜੇ ਦੀ ਭਾਵਨਾ ਨਹੀਂ ਆ, ਸਾਡੀ ਨੀਅਤ ਸੱਚੀ ਸੁੱਚੀ ਹੈ, ਤਾਂ ਸਾਡੇ ਨਾਲ ਸਭ ਕੁਝ ਵਧੀਆ ਹੋਵੇਗਾ। ਜੇ ਸਾਡੇ ਕਰਮਾਂ ਦੇ ਵਿੱਚ ਕੋਈ ਦੁੱਖ ਲਿਖਿਆ ਵੀ ਹੈ ਨਾ, ਤਾਂ ਸਾਡੀ ਭਗਤੀ, ਸਾਡੇ ਚੰਗੇ ਕਰਮ ਦੇਖ ਕੇ ਪਰਮ ਪਿਤਾ ਪਰਮਾਤਮਾ ਵੱਡੇ ਵੱਡੇ ਦੁੱਖ ਵੀ ਛੋਟੇ ਛੋਟੇ ਕਰਕੇ ਲੰਘਾ ਦਿੰਦੇ ਆ। ਤੇ ਇਹ ਬੇਜ਼ਬਾਨਿਆਂ ਵੱਲੋਂ ਮਿਲੀਆਂ ਹੋਈਆਂ ਦੁਆਵਾਂ ਅਸੀਸਾਂ ਵੀ ਸਾਡੇ ਬਹੁਤ ਕੰਮ ਆਉਂਦੀਆਂ, ਸਾਡੇ ਬੜੇ ਵਿਗੜੇ ਕੰਮ ਸਵਾਰਦੀਆਂ ਨੇ। ਸੋ ਹਰ ਜੀਵ ਦੀਆਂ ਆਂਦਰਾਂ ਨੂੰ ਠੰਡਾ ਰੱਖਣਾ ਹੈ। ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਕਰੋ। ਮਹਾਰਾਜ ਕਹਿੰਦੇ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਾਹੀ ਭਾਈ ਮੀਤ। ਮਹਾਰਾਜ ਕਹਿੰਦੇ ਤੂੰ ਕਦੇ ਵੀ ਕਿਸੇ ਦਾ ਮਾੜਾ ਕਰੀ ਨਾ, ਕਿਸੇ ਦਾ ਮਾੜਾ ਸੋਚੀ ਨਾ, ਮੈਂ ਤੇਰਾ ਕਦੇ ਮਾੜਾ ਹੋਣ ਨਹੀਂ ਕਰਨਾ। ਸੋ ਬਸ ਇਹ ਗੱਲ ਨੂੰ ਆਪਣੇ ਧਿਆਨ ਵਿੱਚ ਰੱਖਣਾ। ਸਵੇਰੇ ਉੱਠ ਕੇ ਨਾਮ ਜਪੋ, ਗੁਰਬਾਣੀ ਦਾ ਪਾਠ ਕਰੋ, ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰੋ। ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਹੈ। ਕਿਸੇ ਵੀ ਪ੍ਰਕਾਰ ਦਾ ਕੋਈ ਮਾੜਾ ਖਿਆਲ, ਕੋਈ ਵੀ ਨੈਗੇਟਿਵ ਵਿਚਾਰ ਮਨ ਦੇ ਵਿੱਚ ਨਹੀਂ ਆਉਣ ਦੇਣਾ, ਕਿਉਂਕਿ ਸਾਨੂੰ ਜੋ ਮਿਲਦਾ ਹੈ ਨਾ, ਸਾਡੇ ਖੁਦ ਦੇ ਮਨ ਕਰਕੇ ਮਿਲਦਾ ਹੈ। ਜਿੱਦਾਂ ਦਾ ਮਨ ਵਿੱਚ ਸੋਚਦੇ ਰਹਿੰਦੇ ਆ, ਉੱਦਾਂ ਦੇ ਹੀ ਅਸੀਂ ਬਣਦੇ ਜਾਂਦੇ ਆ, ਉੱਦਾਂ ਉੱਦਾਂ ਸਾਡੇ ਨਾਲ ਹੁੰਦਾ ਹੈ। ਤਾਂ ਮਨ ਦੀਆਂ ਗਹਿਰਾਈਆਂ ਤੋਂ ਆਪਣੇ ਲਈ ਚੰਗਾ ਸੋਚੋ। ਹਮੇਸ਼ਾ ਪਰਮ ਪਿਤਾ ਪਰਮਾਤਮਾ ਜੀ ਦੇ ਮਿਹਰ ਭਰੇ ਹੱਥ ਨੂੰ ਆਪਣੇ ਸਿਰ ਤੇ ਮਹਿਸੂਸ ਕਰੋ। ਤੇ ਇਹ ਤਾਂ ਹੀ ਹੋਵੇਗਾ ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ, ਉਹਨਾਂ ਦੇ ਸ਼ੁਕਰਾਨੇ ਵਿੱਚ ਰਵਾਂਗੇ, ਉਹਨਾਂ ਦੇ ਭਾਣੇ ਵਿੱਚ ਰਵਾਂਗੇ, ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲਾਂਗੇ, ਨੇਕ ਕੰਮ ਕਰਾਂਗੇ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।